ਸਾਡੀ ਆਈ ਜਦੋਂ ਪਤਾ ਵੀ ਮਰ ਗਏ ਤਾਂ ਬੋਲਦੇ ਤਾਂ ਹੈ ਨਹੀਂ, ਉਹਨਾਂ ਨੂੰ ਕੀ ਕਰੀਏ? ਉਹ ਆਪਦੀ ਜਾਨ ਦਾ ਹੀ ਖਤਰਾ ਸੀ, ਉਹਨਾਂ ਦੀ ਜਾਨ ਨੂੰ ਕੀ ਕਰਦੇ ਵੀ ਸਾਨੂੰ ਤਾਂ ਆਪ ਮਾਰ ਦੇਣਗੇ, ਛੱਡਣਗੇ ਕਿੱਥੇ? ਛੱਡਦੇ ਨਹੀਂ ਹੈਗੇ। ਥੱਲੇ ਲਿਆ ਕੇ ਸਗੋਂ ਦੀ ਇੱਕ ਭੋਰੇ ਚੋਂ ਨਿਕਲਿਆ 500-600 ਬੰਦਾ, ਉਹ ਮਾਰਤਾ। ਦੋ ਗ੍ਰਨੇਡ ਸਾਡੇ ਸਾਹਮਣੇ, ਉਹ ਭੋਰੇ ਦੇ ਵਿੱਚ ਭੋਰਾ ਸੀ, ਉਹਦੇ ਥੱਲੇ ਉਹ ਤੇ ਬਣਿਆ ਹੋਇਆ ਬਹੁਤ ਸੀ, 500-600 ਬੰਦਾ ਨਿਕਲਿਆ ਉੱਥੇ, ਦੋ ਗ੍ਰਨੇਡ ਉਹਨਾਂ 'ਚ ਮਾਰੇ, ਉਹ 'ਚ ਮਾਰਤੇ। ਅਸੀਂ ਬਰਾਂਡੇ 'ਚ ਬੈਠੇ ਆਂ, ਕੋਲ ਹੀ ਐਂ ਬਰਾਂਡਾ ਆ, ਲਿਖਤ ਪੜ੍ਹਤ ਕਰੀ ਗਏ। ਉੱਤੋਂ ਆਰਡਰ ਆ ਗਏ, ਪਤਾ ਨਹੀਂ ਗੌਰਮੈਂਟ ਨੇ ਕੀ ਕਹਤਾ ਵੀ ਜਿਹੜੇ ਜਿਉਂਦੇ ਨੇ ਲਿਆਓ, ਐਂ ਕਰੋ। ਉਹ ਐਂ ਜਦੋਂ ਕਮਰੇ ਦੀ ਆਏ ਆਲੇ ਦੁਆਲੇ, ਬਸ ਉਹ ਸਾਰੇ ਇਕੱਠੇ ਕਰ ਲਏ, ਗ੍ਰਨੇਡ ਉਹਨਾਂ 'ਚ ਮਾਰੇ, ਸਾਰੇ ਲੋਥਾਂ ਨਾਲ ਫੁੱਲ ਕਰਤੇ ਕਮਰੇ। ਜਦੋਂ ਭੱਜਦਾ ਕੋਈ ਕਿਧਰੇ ਨੂੰ ਜਾਂਦਾ, ਕੋਈ ਕਿਧਰੇ ਨੂੰ ਜਾਂਦਾ, ਬਸ ਫੌਜ ਦਾ ਪੂਰਾ ਬਲ ਪਿਆ ਹੋਇਆ ਸੀ ਜੀ ਅੰਦਰ, ਉਹ ਤਾਂ ਫਿਰ ਕੋਈ ਚੱਲ ਨਹੀਂ ਸਕਦਾ ਕੰਮ। ਭੱਜ ਕੇ ਕੋਈ ਕਿਧਰੇ ਨੂੰ ਜਾਂਦਾ, ਕੋਈ ਕਿਧਰੇ ਜਾਂਦਾ, ਲੜਾਈ ਲੱਗਦੀ ਆ। ਬਸ ਐਂ ਫਿਰ ਕੋਈ ਕਿਵੇਂ ਜਾਨ ਬਚਾਉਂਦਾ, ਕੋਈ ਕਿਵੇਂ ਜਾਨ ਬਚਾਉਂਦਾ ਬਸ। ਨਾ ਰਹਿਮ ਜੀ, ਉਹ ਤਾਂ ਰਹਿਮ ਉੱਥੇ ਕਿਹੜਾ ਕਰਦਾ ਸੀ ਜੀ? ਉੱਥੇ ਤਾਂ ਵੱਧ ਤੋਂ ਵੱਧ ਦੂਈ ਫੌਜ ਲੱਗੀ ਉਹਦੀ ਮਧਿਆਟੇ, ਉਹ ਤਾਂ ਕਿਸੇ ਨੂੰ ਨਹੀਂ ਸਮਝਦੇ, ਕਿਸੇ ਨੂੰ ਕੁਛ ਮਾਰ ਦਿੰਦੀ, ਕਿਸੇ ਨੂੰ ਕੁਛ ਮਾਰ ਦਿੰਦੀ। ਕੁੱਟਦੇ ਹੀ ਤੁਰਿਆ ਨਹੀਂ, ਸਾਨੂੰ ਵੀ ਕੁੱਟਦੇ ਹੀ ਤਾਂ ਤੁਰੇ ਆਏ ਨੇ ਥੱਲੇ ਤੱਕ। ਅੱਜ ਜਿਵੇਂ ਡੰਗਰਾਂ ਨੂੰ ਵੱਢਦੇ ਤੁਰੇ ਉਹਨੇ ਥੱਲੇ ਲਿਆਏ, ਲਿਆ ਕੇ ਅਸੀਂ ਭੱਜ ਕੇ ਉਹ ਕਮਰੇ 'ਚ ਵੜ ਗਏ। ਬਸ ਉੱਥੋਂ ਕੁਦਰਤ ਹੀ 500-600 ਬੰਦਾ ਸਾਡੇ ਸਾਹਮਣੇ ਮਾਰਤਾ, ਭੋਰੇ 'ਚੋਂ ਨਿਕਲਿਆ। ਬਸ ਐਂ ਲਿਆ ਕੇ ਦੋ ਗ੍ਰਨੇਡ ਉਹਨਾਂ 'ਚ ਮਾਰੇ, ਉਹ ਮਾਰਤੇ। ਪਾਣੀ ਦਾ ਭਰਿਆ ਪਿਆ ਸੀ ਉਹ, ਉਹੀ ਲਹੂ ਵਾਲਾ ਪਾਣੀ ਪੀਤਾ ਸੀ। ਤੜਕੇ ਭਰ ਗਿਆ ਸਾਰਾ, ਜੋ ਬੰਬ ਵੱਜਿਆ ਉਹ ਟੈਂਕੀ ਦਾ, ਟੈਂਕੀ ਫਟ ਗਈ। ਟੈਂਕੀ ਫਟੀ ਹੋਈ, ਉਹ ਪਾਣੀ ਆ ਗਿਆ ਲਹੂ ਵਾਲਾ ਪਾਣੀ। ਰਾਤ ਦੇ ਤਿਹਾਏ, ਭੁੱਖੇ ਤਿਹਾਏ, ਅਸੀਂ ਤਾਂ ਪਾਣੀ ਨਾਲ ਰੱਜ ਲਏ, ਲਹੂ ਲਹੂ ਪੀ ਗਏ।